ਕਈ ਇਹੋ ਜਿਹੇ ਰਿਸ਼ਤੇ ਹੁੰਦੇ ਆ ਜਿਨ੍ਹਾਂ ਬਾਰੇ ਜਿਵੇਂ ਕੁੜੀਆਂ ਤੇ ਮੁੰਡਿਆਂ ਦੇ ਹੁੰਦੇ ਆ, ਅੱਜ ਕੱਲ ਵੀ ਪਾਕ ਪਵਿੱਤਰ ਹੈਗੇ।
ਹੂੰ ਹੂੰ ਹਾਂ ਹਾਂ ਬਿਲਕੁਲ।
ਹੁਣ ਤਾਂ ਆਪਾਂ ਵੈਸੇ ਸੋਸ਼ਲ ਮੀਡੀਆ ਵਾਲੇ ਦੇਖੇ ਕਿ ਅੱਜ ਤੂੰ ਕੱਲ ਉਹ ਨਹੀਂ।
ਹੂੰ ਹੂੰ ਹੂੰ
ਕਈ ਇਹੋ ਜਿਹੇ ਹੁੰਦੇ ਆ, ਕੁੜੀਆਂ ਵੀ ਮਹਿਸੂਸ ਕਰਦੀਆਂ, ਕਈ ਵਾਰ ਮੁੰਡੇ ਵੀ।
ਹੂੰ
ਉਹ ਇੱਕ ਰਿਸ਼ਤੇ ਨੂੰ ਲੈ ਕੇ ਪੂਰੀ ਜ਼ਿੰਦਗੀ ਆਪਦੇ ਦਿਲ 'ਚ ਦਬਾ ਕੇ, ਕਿਉਂਕਿ ਜੇ ਤੁਸੀਂ ਕਿਸੇ ਨਾਲ ਗੱਲ ਕਰੋਗੇ ਤੁਸੀਂ ਜੱਜਮੈਂਟ ਤੇ ਹੋ, ਤੁਹਾਨੂੰ ਲੋਕ ਉਸ ਚੀਜ਼ ਤੇ ਜੱਜ ਕਰਨਗੇ, ਹਨਾ?
ਹੂੰ ਹੂੰ ਹੂੰ
ਬਟ ਉਹ ਕਦੇ ਓਪਨਲੀ ਇਹ ਚੀਜ਼ ਡਿਸਕਸ ਨਹੀਂ ਕਰਨਗੇ ਕਿਸੇ ਨਾਲ।
ਅਹ ਜਿਹੜੀ ਜਿਹੜੇ ਨਹੀਂ ਡਿਸਕਸ ਕਰਦੇ, ਮੈਨੂੰ ਤਾਂ ਲੱਗਦਾ ਵੀ ਜਿਹੜਾ ਬੈਂਕ ਬੈਲੈਂਸ ਹੈ ਨਾ, ਸਾਫ਼ ਹੀ ਰੱਖਣਾ ਚਾਹੀਦਾ।
ਹਾਂਜੀ।
ਫਰਜ਼ ਕਰੋ ਮੈਨੂੰ ਤਾਂ ਤੇਰੀ ਕੋਈ ਗੱਲ ਚੰਗੀ ਨਹੀਂ ਲੱਗੀ, ਮੈਂ ਕਹਾਂ ਵੀ ਕੁਲਪ੍ਰੀਤ, ਆਹ ਤਾਂ ਗੱਲ ਬਹੁਤ ਮਾੜੀ ਹੈ, ਤੈਨੂੰ ਨਹੀਂ ਐ ਕਰਨੀ ਚਾਹੀਦੀ।
ਹੂੰ। ਹਾਂਜੀ। ਹਾਂਜੀ। ਹੂੰ।
ਜੇ ਮੈਂ ਜੇ ਤੂੰ ਕਹੇ ਬੜੀ ਬੁੜੀ ਬਣੀ ਫਿਰਦੀ ਹੈ, ਮੈਨੂੰ ਐ ਕਹੀ ਜਾਂਦੀ ਹੈ, ਫਿਰ ਤਾਂ ਮੈਂ ਦੁਬਾਰਾ ਗੱਲ ਨਹੀਂ ਕਰੂੰਗੀ। ਤੇ ਜੇ ਤੂੰ ਕਹੇ ਵੀ ਨਹੀਂ ਜੀ, ਮੈਂ ਅਮੈਂਡਮੈਂਟ ਕਰੂੰਗੀ, ਵਾਕਈ ਇਹ ਗੱਲ ਗਲਤ, ਫਿਰ ਤਾਂ ਆਪਣੇ ਦੋਨਾਂ ਦੇ ਵਿਚਕਾਰਲੀ ਸਾਂਝ ਹੋਰ ਉਸਰੂਗੀ।
ਹਾਂ।
ਪਰ ਉਸਰਦੀ ਨਹੀਂ, ਲੋਕ ਗੁੱਸਾ ਕਰ ਲੈਂਦੇ ਨੇ।
ਹੂੰ।
ਗੁੱਸੇ ਦੀ ਗੱਲ ਸੁਣ ਲੈ, ਟੀਚਰ ਇੱਕ ਬੱਚੇ ਦੇ ਵਿੱਚ ਨੁਕਸ ਕੱਢਦੀ ਹੈ, ਮਾਂ-ਬਾਪ ਉਹਨੂੰ ਗਲ ਪੈ ਜਾਂਦੇ ਨੇ, ਤੂੰ ਕਿਵੇਂ ਕਿਹਾ ਸਾਡੇ ਜਵਾਕ ਨੂੰ, ਇਹਨੂੰ ਤਾਂ ਨਹੀਂ ਆਦਤ ਇਹ।
ਹੂੰ। ਹਾਂਜੀ। ਹੂੰ। ਹੂੰ।
ਟੀਚਰ ਕਦੇ ਵੀ ਮਤਲਬ ਇਹ ਨਹੀਂ ਹੋ ਸਕਾ ਵੀ ਉਹ ਵੈਲ ਵਿਸ਼ਰ ਨਹੀਂ ਹੈ, ਪਰ ਮਾਂ-ਬਾਪ ਬਰਦਾਸ਼ਤ ਨਹੀਂ ਕਰਦੇ, ਲੜ ਪੈਂਦੇ ਨੇ।
ਹੂੰ। ਹਾਂਜੀ।
ਤਾਂ ਅਗਲੇ ਨੂੰ ਕੀ ਲੋੜ ਪਈ ਨੁਕਸ ਕੱਢਣ ਦੀ, ਭਾਈ ਜਿਹਾ ਜਾਏਗਾ ਚੱਲੀ ਚੱਲ।
ਹੂੰ। ਹੂੰ।
ਫਿਰ ਤੁਹਾਨੂੰ ਗੱਲ ਉਸ ਦੇ ਰਿਸ਼ਤੇ ਨੂੰ ਉਸਾਰਨ ਵਾਲੀ ਗੱਲ ਨਹੀਂ ਰਹਿ ਜਾਂਦੀ, ਸਗੋਂ ਦੀ ਵਿਗੜਦਾ। ਕਹਿੰਦੇ ਨੇ ਰਿਸ਼ਤੇ ਜਿਹੜੇ ਨੇ ਨਾ, ਇਹ ਕੱਚੇ ਘਰਾਂ ਵਰਗੇ ਹੁੰਦੇ ਨੇ, ਇਹ ਲਿਪਣੇ ਪੈਂਦੇ ਨੇ, ਰੋਜ਼ ਲਿਪਣੇ ਪੈਂਦੇ ਨੇ, ਨਹੀਂ ਤਾਂ ਖਲੇਪੜ ਡਿੱਗ ਪੈਂਦੇ ਨੇ।
ਹਾਂਜੀ।
ਇਹ ਉਹ ਲੋਕ ਨੇ ਜਿਨ੍ਹਾਂ ਦੇ ਖਲੇਪੜ ਡਿੱਗੇ।
ਪਹਿਲਾਂ ਤਾਂ ਜਿਵੇਂ ਪਿੰਡ ਜਾਣਾ, ਚਾਚੇ ਤਾਏ ਆ ਸਕੇ ਤਾਂ ਘਰਾਂ ਦੇ ਤਾਂ ਹੁੰਦੇ ਹੀ ਸੀ, ਊਂ ਵੀ ਕੋਈ ਚਾਚੇ ਤਾਇਆਂ ਦੀ ਨਾ ਝੇਪ ਇੰਨੀ ਹੋਣੀ ਕਿਸੇ ਨੇ, ਮਤਲਬ ਤੁਸੀਂ ਕਹਿੰਦੇ ਨਾ ਵੀ ਹੁਣ ਤਾਂ ਟੀਚਰਸ ਨੂੰ ਪੇਰੈਂਟਸ ਕਹਿ ਦਿੰਦੇ ਆ, ਇੰਨਾ ਹੁੰਦਾ ਸੀ ਹੱਕ ਸਾਰਿਆਂ ਦਾ ਪਿੰਡ ਦਿਆਂ ਦਾ ਵੀ ਜੇ ਕਿਤੇ ਤੁਹਾਨੂੰ ਗਲਤ ਖੜੇ ਜਾਂ ਬੈਠੇ ਦੇਖ ਲਿਆ ਤਾਂ ਉਹਨਾਂ ਦੇ ਕੋਲੇ ਹੱਕ ਸੀਗਾ ਵੀ ਤੁਹਾਨੂੰ ਆ ਕੇ ਟੋਕਣਾ, ਔਰ ਤੁਸੀਂ ਮੂਹਰੋਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਮੈਨੂੰ ਕਿਹਾ ਕਿਉਂ।
ਹੂੰ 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 ਹਾਂ ਬਿਲਕੁਲ। ਹੂੰ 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 ਹਾਂ ਬਿਲਕੁਲ। ਹਾਂ, ਮੈਂ ਤਾਂ ਅਸੀਂ ਤਾਂ ਜਦੋਂ ਛੋਟੇ ਛੋਟੇ ਸੀ ਨਾ, ਆਪਦੇ ਬਾਪੂ ਜੀ ਦੇ ਹਾਣਦਿਆਂ ਨੂੰ, ਚਾਚੇ ਤਾਇਆਂ ਤੋਂ ਇੰਨਾ ਡਰ ਜਾਂਦੇ ਸੀ ਵੀ ਹੁਣ ਥਾਪੜੇ ਪਏ ਕਿ ਪਏ, ਕੀ ਪਤਾ ਕਿਹੜੇ ਵੇਲੇ ਥਾਪੜੇ ਪੈ ਜਾਣ।
ਹਾਂਜੀ। ਹੂੰ। ਹਾਂਜੀ, ਹਾਂ।
ਇਹ ਸਾਨੂੰ ਡਰ ਹੁੰਦਾ ਸੀ, ਅਸੀਂ ਡਰਦੇ ਮਾਰੇ ਉਹਨਾਂ ਤੋਂ ਝੇਪ ਜਾਂਦੇ ਸੀ।
ਹਾਂਜੀ। ਹੂੰ।
ਔਰ ਉਹ ਥੋੜ੍ਹੀ ਜਿਹੀ ਸਾਡੇ 'ਚ ਵੀ ਹੈਗੀ ਹੈ, ਸਾਡਾ ਵੀ ਜੀਅ ਕਰਦਾ ਹੁੰਦਾ ਵੀ ਵਾਪਸ ਵੀ ਕਰੀਏ ਜਿਹੜੇ ਪਏ ਨੇ।
ਹੂੰ। <laughs>
ਬਸ ਸਾਡੇ ਤੇ ਸਵਾਲ ਕੀਤਾ ਜਾਂਦਾ ਵੀ ਕਿਉਂ ਬਈ,
ਹਾਂਜੀ। <laughs>
ਪਰ ਮੈਨੂੰ ਲੱਗਦਾ ਹੁੰਦਾ ਉਹ ਵੀ ਗਲਤ ਸੀਗੇ ਇੰਨਾ ਡਰ ਪਾਉਣਾ, ਤੇ ਇਹ ਵੀ ਗਲਤ ਹੈ ਕਿ ਬਿਲਕੁਲ ਹੀ ਚੱਕ ਦੇਣਾ।
ਹਾਂ। ਹੂੰ।
ਦੋਨਾਂ ਦੇ ਵਿਚਕਾਰ ਇੱਕ ਇਹੋ ਜਿਹਾ ਬ੍ਰਿਜਿੰਗ ਹੋਣੀ ਚਾਹੀਦੀ ਹੈ, ਇੰਨੀ ਕੁ ਆਪਸ ਵਿੱਚ ਤਾਣ ਮਾਣ ਹੋਣੀ ਚਾਹੀਦੀ ਹੈ ਕਿ ਥੋੜ੍ਹਾ ਬਹੁਤਾ ਘੂਰ ਘੱਪ ਵੀ ਲਿਆ ਜਾਵੇ ਤੇ ਲਾਡ ਵੀ।
ਹੂੰ। ਇੱਕ ਨਾ ਤੁਹਾਡੀ ਲਾਈਨ ਤੁਸੀਂ ਬਹੁਤ ਬੋਲਦੇ ਹੋ, ਇੰਟਰਵਿਊ ਸੁਣੀ ਹੈ, ਆਪਣੀ ਸੋਚ ਨੂੰ ਦੂਜਿਆਂ ਦੀ ਹਾਨ ਦੀ ਕਰ ਲੈਣਾ। ਤੁਹਾਡੇ ਮੂੰਹ ਇੰਨਾ ਸੋਹਣਾ ਲੱਗਦਾ ਤੇ ਤੁਹਾਡੇ ਨਾ ਇਹ ਲੱਗਦਾ ਜਦੋਂ ਤੁਹਾਡੇ ਨਾਲ ਗੱਲ ਕਰਦੇ ਆ ਨਿੱਘਾਪਨ ਬਹੁਤ ਹੈ।
ਦੇਖੋ, ਇੱਕ ਤਾਂ ਤੁਸੀਂ ਬੋਲਦੇ, ਤੁਹਾਡਾ ਐਕਸਪੀਰੀਅੰਸ ਬਹੁਤ ਹੈ, ਯੂਨੀਵਰਸਿਟੀ 'ਚ ਇੰਨੇ ਬੱਚੇ ਹੱਥਾਂ 'ਚੋਂ ਨਿਕਲੇ ਹਨਾ, ਤੁਸੀਂ ਦੇਖ ਕੇ ਬੰਦੇ ਨੂੰ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਕਿਵੇਂ ਹੈ, ਕਿਵੇਂ ਸਾਰਾ ਹਨਾ, ਕਿੰਨੇ ਕੁ ਪਾਣੀ 'ਚ ਹੈ ਆਪਾਂ ਕਵਾਂਗੇ।
ਬਿਲਕੁਲ ਬਿਲਕੁਲ।
ਬਾਕੀ ਮੈਂ ਇਹ ਕਹੂੰਗੀ ਕਿ ਅਦਰਵਾਈਜ਼ ਮੈਂ ਦੇਖਾਂ, ਤੁਸੀਂ ਜਿੰਨਾ ਮੈਂ ਉੱਥੇ ਆਪਾਂ ਯੂਨੀਵਰਸਿਟੀ ਗਏ, ਤੁਸੀਂ ਸਾਡੇ ਨਾਲ ਐਂ ਲੱਗਦਾ ਸੀ ਜਿਵੇਂ ਕੋਈ ਸਾਡੇ ਬਿਲਕੁਲ ਹੀ ਫਰੈਂਡ ਹੋਵੇ ਹਨਾ, ਆਪਾਂ ਉਹੋ ਜਿਹੀਆਂ ਗੱਲਾਂ ਵੀ ਕੀਤੀਆਂ। ਇਹ ਬਾਕੀਆਂ ਲਈ ਕਿਉਂ ਨਹੀਂ ਨਾਰਮਲ ਹੋ ਪਾ ਰਿਹਾ ਵੀ ਸਾਰੇ ਸਾਨੂੰ ਐਂ ਮਿਲਣ?
ਮੈਨੂੰ ਤਾਂ ਲੱਗਦਾ ਆਪਦੀ ਆਈਡੀ ਜ਼ਿਆਦਾ ਕਮਾ ਲਈ ਅਸੀਂ ਇਸ ਉਮਰ 'ਚ। ਮੈਂ ਕਹਿੰਦੀ ਹੁੰਦੀ ਆ, ਜਿਹੜੇ ਤੁਸੀਂ ਬਾਹਰਲੇ ਮੁਲਕ 'ਚ ਜਾਣਾ ਨਾ, ਉਹ ਜਿਹੜਾ ਡਸਟਬਿਨ ਹੈ ਉਹਦੇ 'ਚ ਆਪਦੀ ਆਈਡੀ ਸੁੱਟ ਕੇ ਜਾਇਓ ਜੇ ਸੱਚੀ ਮੁੱਚੀ ਜਿਉਣਾ।
<laughs> ਹਾਂਜੀ।
ਗੱਲ ਇਹ ਹੈ ਬੱਚੂ, ਸਾਡਾ ਕਿਹੜਾ ਜੀ ਨਹੀਂ ਕਰਦਾ ਤੁਹਾਡੇ ਵਾਂਗੂ ਜਿਉਣ ਨੂੰ?
ਹਮ, ਹਾਂਜੀ।
ਕਦੇ ਤਾਂ ਸੀ ਨਾ। ਤੁਹਾਡੀ ਵੱਖੀ ਨਾਲੋਂ ਸਾਰੇ ਦਹਾਕੇ ਝੜ ਜਾਂਦੇ ਨੇ ਜੇ ਤੁਸੀਂ ਯੂਥ ਨਾਲ ਰਹਿੰਦੇ ਹੋ।
ਹਮ,
ਇਹਦਾ ਇਹ ਵੀ ਕਾਰਨ ਹੈ ਕਿ ਮੈਂ ਸਾਰੀ ਉਮਰ ਯੂਥ ਨੂੰ ਪੜ੍ਹਾਇਆ, ਯੂਥ ਕੁੜੀਆਂ ਮੁੰਡਿਆਂ ਦੇ ਵਿੱਚ ਰਹੀ ਹਾਂ।
ਬਿਲਕੁਲ। ਹਮ,
ਕੁੜੀਆਂ ਮੁੰਡਿਆਂ ਦੇ ਵਿੱਚ ਕਹਿੰਦੇ ਨੇ ਪ੍ਰੋਫੈਸਰ ਕਦੇ ਬੁੜੇ ਨਹੀਂ ਹੁੰਦੇ, ਉਹ ਉਹ ਵੀ ਰੀਜ਼ਨ ਹੈਗਾ।
ਹਾਂਜੀ।